ਆ ਮੇਰੇ ਬਾਪ ਨੇ ਸਪਰੇਅ ਪੀ ਲਈ ਜੀ, ਇਹਦਾ ਜ਼ਿੰਮੇਵਾਰ ਆ ਹੋਣਗੇ। ਆ ਨੰਬਰ ਨੋਟ ਕਰ ਲਓ ਗੱਡੀ ਦਾ ਜੇ। ਇਹਦਾ ਜ਼ਿੰਮੇਵਾਰ ਇਹ ਹੋਊਗਾ, ਮੇਰੇ ਬਾਪ ਨੇ ਸਪਰੇਅ ਪੀਤੀ ਹੈ। ਆ ਹੋਣਗੇ ਜ਼ਿੰਮੇਵਾਰ ਇਹਨਾਂ ਦੇ, ਆ ਦੋ ਜਾਣੇ। ਆ ਜਾਓ, ਆ ਦੇਖ ਲਓ ਜੀ, ਆ ਜਾਓ। ਜੇ ਮੇਰੇ ਬਾਪ ਨੂੰ ਕੁਛ ਹੁੰਦਾ ਜੀ, ਜ਼ਿੰਮੇਵਾਰ ਇਹ ਹੋਣਗੇ। ਆ ਦੇਖੋ, ਆ ਦੇਖੋ ਜੀ।
ਜ਼ਿਆਦਾ ਚੜ ਗਈ, ਫੇਰ ਕੀ ਕਰੋਗੇ ਯਾਰ?
ਉੱਥੇ ਲਵੇ ਲਾ ਲਓ।
ਹੋਰ ਆ ਜਾਓ।
ਜਗਤਾਰ ਸਿੰਘ ਜੀ, ਪਿੰਡ ਕਾਈ, ਜਨਰਲ ਸਕੱਤਰ ਹਮੀਰਗੜ੍ਹ ਜੀ।
ਕਿਹੜੇ ਜਥੇਬੰਦੀ ਨਾਲ ਸੰਬੰਧਿਤ?
ਉਗਰਾਹਾਂ ਜਥੇਬੰਦੀ ਜੀ।
ਪ੍ਰਧਾਨ ਜੀ, ਕੀ ਕਹਿਣਾ ਹੈ ਜਿਹੜਾ ਕੱਲ ਕੁਲਵੰਤ ਸਿੰਘ ਵੱਲੋਂ ਜ਼ਹਿਰੀਲੀ ਚੀਜ਼ ਨਿਗਲੀ ਗਈ ਹੈ, ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਅਧਿਕਾਰੀ ਆਏ ਸੀ, ਉਹਨਾਂ ਵੱਲੋਂ ਜਿਹੜਾ ਗਲਤ ਵਿਵਹਾਰ ਕੀਤਾ?
ਬਿਲਕੁਲ ਜੀ, ਉਹਨਾਂ ਵੱਲੋਂ ਗਲਤ ਵਿਵਹਾਰ ਕੀਤਾ ਗਿਆ ਹੈ। ਉਸੇ ਕਾਰਨ ਇਸ ਨੇ ਮਤਲਬ ਇਹ ਖੌਫਨਾਕ ਕਦਮ ਚੁੱਕਿਆ।
ਕੀ ਗੱਲ, ਮਾਮਲਾ ਕੀ ਸੀ ਪੂਰਾ, ਕੀ ਗੱਲਬਾਤ?
ਮਾਮਲਾ ਪ੍ਰਧਾਨ ਜੀ ਕੁਛ ਨਹੀਂ ਤੀ, ਸੁਪਰ ਸੀਡਰ ਨਾਲ ਕਣਕ ਬੀਜ ਰਿਹਾ ਸੀ। ਮਾਮਲਾ ਤਾਂ ਬਲਕਿ ਇਸ ਨੇ ਜਿਹੜੀ ਉੱਪਰਲੀਆਂ ਲਾਈਨਾਂ ਹੁੰਦੀਆਂ ਨੇ, ਥੋੜ੍ਹਾ ਬਹੁਤਾ ਫੂਸ ਕਹਿੰਦੇ ਜਿਹਨੂੰ ਆਪਾਂ, ਉਹ ਇੱਕ ਦਿਨ ਪਹਿਲਾਂ ਹੀ ਹੋਈ ਤੀ। ਉੱਦਾਂ ਪੁਲਿਸ ਅਧਿਕਾਰੀ ਵੀ ਨਾਲ ਤੇ ਉਹਦਾ ਗੱਲ ਮੁੱਕ ਗਈ ਤੀ। ਇਹਨਾਂ ਨੇ ਕਹਤੇ ਵੀ ਚੱਲ ਕੋਈ ਗੱਲ ਨਹੀਂ ਵੀ ਅਸੀਂ ਨਹੀਂ ਲਾਵਾਂਗੇ। ਉਹ ਫਾਇਰ ਬ੍ਰਿਗੇਡ ਨਾਲ ਮਾੜਾ ਮੋਟਾ ਪਾਣੀ ਪੂਣੀ ਮਾਰ ਕੇ ਮੁੜ ਗਏ ਤੇ। ਕੱਲ੍ਹ ਤਾਂ ਇਹ ਸੁਪਰ ਸੀਡਰ ਲਿਆ ਕੇ ਆਪਣੇ ਰਿਸ਼ਤੇਦਾਰਾਂ ਦਾ ਲਿਆ ਕੇ ਕੱਲ੍ਹ ਇਹ ਕਣਕ ਬੀਜ ਰਹੇ ਤੇ। ਕੱਲ੍ਹ ਤਾਂ ਸਿਵਲ ਅਧਿਕਾਰੀ ਵਾਰ-ਵਾਰ ਇਹਨਾਂ ਦੇ ਦੱਸਣ ਮੁਤਾਬਕ ਵਾਰ-ਵਾਰ ਗੱਡੀ ਲੈ ਕੇ ਆਉਂਦੇ ਰਹੇ ਅਤੇ ਉਹ ਕਹਿੰਦੇ ਰਹੇ ਜੀ ਵੀ ਤੁਸੀਂ ਸਾਡੇ ਨਾਲ ਕੋਈ ਗੱਲਬਾਤ ਕਰੋ, ਅੱਜ ਇਹ ਨਿਬੇੜ ਦਿਆਂਗੇ ਅਸੀਂ, ਜੇ ਵੱਧ ਘੱਟ ਕਰਨਾ ਉਹ ਵੀ ਕਰ ਦਾਂਗੇ। ਪਰ ਇਹ ਕਹਿੰਦਾ ਵੀ ਜਦੋਂ ਅਸੀਂ ਕੁਛ ਕੋਈ ਗੁਨਾਹ ਕਰੀ ਨਹੀਂ, ਵੀ ਦੱਸੋ ਵੀ ਅਸੀਂ ਵੱਧ ਘੱਟ ਵੀ ਕੀ ਕਰੀਏ। ਤਾਂ ਇਸ ਤਰ੍ਹਾਂ ਇਹਨਾਂ ਦੀ ਥੋੜ੍ਹੀ ਬਹੁਤੀ ਕਿਸੇ ਤਰ੍ਹਾਂ ਤਲਖੀ 'ਚ ਫਿਰ ਇਹ ਕਹਿੰਦਾ ਵੀ ਅਸੀਂ ਜਥੇਬੰਦੀ ਵਾਲਿਆਂ ਨੂੰ ਬੁਲਾਉਂਦੇ ਹਾਂ। ਉਹ ਕਹਿੰਦੇ ਜੀ ਜਿਹਨੂੰ ਮਰਜ਼ੀ ਬੁਲਾ ਲਓ ਜਥੇਬੰਦੀਆਂ ਨੂੰ, ਵੀ ਸਾਡਾ ਕੁਛ ਨਹੀਂ ਵਿਗੜਦਾ। ਇਸ ਕਰਕੇ ਫਿਰ ਜਦੋਂ ਇਹਨਾਂ ਦੀ ਉਹ ਹੋਈ, ਫਿਰ ਇਹ ਕਹਿੰਦਾ ਵੀ ਸਾਨੂੰ ਤਾਂ ਪਹਿਲਾਂ ਸਾਡੀ ਜਿਹੜੀ ਜੀਰੀ ਦੀ ਫਸਲ ਹੈ ਵੀ 30% ਤੋਂ ਉਹੀ ਘੱਟ ਗਈ, ਕੁਛ ਬੌਨਾ ਵਾਇਰਸ ਆ ਗਿਆ। ਉਸ ਤੋਂ ਬਾਅਦ ਵੀ ਸਾਡਾ ਹੁਣ ਕਣਕ ਦੀ ਬਿਜਾਈ ਵਾਸਤੇ ਜਿਹੜਾ ਸਾਡਾ ਢੁਕਵਾਂ ਸਮਾਂ ਹੈ ਵੀ ਉਹ ਸਾਨੂੰ ਕਣਕ ਵੀ ਨਹੀਂ ਬੀਜਣ ਦਿੰਦੇ। ਹੁਣ ਜਿਵੇਂ ਆਪਾਂ ਕਹਿ ਦਈਏ ਵੀ ਘਰੋਂ ਅਗਲਾ ਜਾਊ ਜਾਂ ਖੇਤੋਂ ਜਾਊ ਕਿੱਥੇ, ਇਸ ਕਰਕੇ ਫਿਰ ਇਹਨੂੰ ਇਹ ਕੌੜਾ ਘੁੱਟ ਭਰਨਾ ਪਿਆ।
ਜਿਹੜਾ ਵੱਧ ਘੱਟ ਕਹਿ ਰਹੇ ਸੀ, ਕਿ ਉਹ ਪੈਸੇ ਡਿਮਾਂਡ ਕਰ ਰਹੇ ਸੀ?
ਹੋ ਸਕਦਾ ਫਿਰ ਉਹ ਇਹੀ ਜੇ ਤਾਂ ਵੱਧ ਘੱਟ ਤਾਂ ਫਿਰ ਆਪਾਂ ਇਹੀ ਸਿੱਧ ਕਰ ਸਕਦੇ ਹਾਂ ਵੀ ਉਹ ਕਹਿੰਦੇ ਵੀ ਅੱਜੇ ਨਿਬੇੜ ਦੇਣਾ ਤੁਹਾਡਾ, ਇੱਥੋਂ ਸਿੱਧੇ ਹੁੰਦਾ ਹੈ।
ਵੀ ਪੈਸੇ ਮੰਗ ਰਹੇ ਸੀ।
ਹੋ ਇਹ ਤਾਂ ਕਲੀਅਰ ਹੈ ਜੀ।
ਕੀ ਮੰਗ ਕਰਦੇ ਹੋ ਹੁਣ, ਜਥੇਬੰਦੀ ਵੱਲੋਂ ਕੀ ਐਕਸ਼ਨ ਕੀਤਾ ਜਾਵੇ?
ਜਥੇਬੰਦੀ ਵੱਲੋਂ ਸਾਡੇ ਕੋਲੇ ਹੁਣ ਫੋਨ ਆਏ ਤੇ ਜੀ ਆਪਣੇ ਬਲਾਕ ਕਮੇਟੀ ਦਾ, ਉਹ ਅਸੀਂ ਹੁਣ ਪਰਿਵਾਰ ਨਾਲ ਬਹਿ ਕੇ ਰਾਬਤਾ ਕਾਇਮ ਕਰਿਆ। ਜਥੇਬੰਦੀ ਦਾ ਜੋ ਵੀ ਫੈਸਲਾ ਹੋਊਗਾ, ਮਤਲਬ ਉਹ ਫਿਰ ਪਰਿਵਾਰ ਨੂੰ ਭਰੋਸੇ 'ਚ ਰੱਖ ਕੇ ਕੀਤਾ ਜਾਊ।
ਕਿ ਹਾਲਤ ਕਿਸ ਤਰ੍ਹਾਂ ਦੀ ਹੁਣ?
ਹਾਲਤ ਫਿਲਹਾਲ ਮਤਲਬ ਨਾਜ਼ੁਕ ਹੈ ਜੀ। ਡਾਕਟਰ ਦੇ ਮੁਤਾਬਕ ਮਤਲਬ 24 ਘੰਟਿਆਂ, ਕੱਲ੍ਹ ਸ਼ਾਮ ਨੂੰ ਲੈ ਕੇ ਗਏ ਨੇ ਟੋਹਾਣੇ, 24 ਘੰਟਿਆਂ ਦੇ ਵਿੱਚ ਵਿੱਚ ਮਤਲਬ ਉਹ ਕਹਿੰਦੇ ਵੀ ਦੱਸ ਸਕਦੇ ਹਾਂ ਵੀ ਕੀ। ਸ਼ੂਗਰ 450, 500 ਦੇ ਕਰੀਬ ਹੈ, BP high ਹੈ।
ਜਸ਼ਨਦੀਪ ਸਿੰਘ ਜੀ।
ਜਸ਼ਨ ਜੀ, ਕੀ ਲੱਗਦੇ ਕੁਲਵੰਤ ਸਿੰਘ ਤੁਹਾਡੇ?
ਫਾਦਰ ਸਾਹਿਬ ਨੇ ਜੀ ਮੇਰੇ।
ਜਸ਼ਨ, ਕੀ ਹੋਇਆ ਸੀ ਪੂਰੀ ਘਟਨਾ ਜੋ ਤੁਹਾਡੇ ਡੈਡੀ ਵੱਲੋਂ ਆਪਣਾ ਕਦਮ ਚੁੱਕਿਆ?
ਪਰਸੋਂ ਜੀ ਕੋਈ ਕਾਰਨ ਕਰਕੇ ਜੀ ਖੇਤ ਸਾਡੇ ਅੱਗ ਲੱਗੀ ਸੀ ਜੀ, ਬਲਕਿ ਅਸੀਂ ਨੇ ਉਹ ਅੱਗ ਨਹੀਂ ਲਾਈ ਸੀ ਜੀ, ਤਾਂ ਵੀ ਉਹ ਮਸਲਾ ਸੋਲਡ ਆਊਟ ਹੋ ਗਿਆ ਸੀ ਜੀ ਬਹਿ ਕੇ ਉਹਨਾਂ ਨਾਲ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਅੱਗੇ ਤੋਂ ਅੱਗ ਨਾ ਲਾਇਓ। ਅਸੀਂ ਕਿਹਾ ਸੀ ਵੀ ਅੱਗ ਅਸੀਂ ਪਹਿਲਾਂ ਵੀ ਨਹੀਂ ਲਾ ਰਹੇ ਸੀਗੇ, 5 ਸਾਲਾਂ ਤੋਂ ਅਸੀਂ ਸੁਪਰ ਸੀਡਰ ਨਾਲ ਕਣਕ ਬੀਜਦੇ ਹਾਂ ਜੀ, ਹੁਣ ਵੀ ਘਰ 'ਚ ਖੇਤ 'ਚ ਖੜ੍ਹੇ ਨੇ ਜੀ। ਅਤੇ ਉਹ ਸਾਰਾ ਮਸਲਾ ਸੋਲਡ ਆਊਟ ਹੋ ਗਿਆ ਜੀ। ਕੱਲ੍ਹ ਦੁਬਾਰਾ ਫੇਰ ਜੀ ਉਹ ਆਏ ਜੀ, ਤਿੰਨ ਵਾਰੀ ਉਹ ਜੀ ਖੇਤ 'ਚ ਆਏ, ਬਲਕਿ 1.5 ਕਿੱਲੇ 'ਚ ਅੱਗ ਲੱਗੀ ਸੀ ਜੀ, ਅੱਗ ਵੀ ਨਹੀਂ ਮਤਲਬ ਥੋੜ੍ਹਾ ਬਹੁਤਾ ਲੱਗੀ ਸੀ। ਅਤੇ ਉਹ ਫੋਟੋ ਵਗੈਰਾ ਖਿੱਚ ਕੇ ਲੈ ਗਏ ਜੀ। ਫਾਦਰ ਸਾਹਿਬ ਨੇ ਕਿਹਾ ਵੀ ਇਹ ਕੀ ਗੱਲ ਹੈ, ਵੀ ਗਲਤ ਗੱਲ ਹੈ ਤੁਹਾਡੇ ਵਾਸਤੇ। ਅਸੀਂ ਉਹਨਾਂ ਨੂੰ ਬਿਲਕੁਲ ਰਿਕੁਐਸਟ ਨਾਲ ਗੱਲ ਕਰ ਰਹੇ ਸੀ ਉਹਨਾਂ ਨਾਲ, ਕੋਈ ਉਹਨਾਂ ਨਾਲ ਉਹ ਨਹੀਂ ਕਰਿਆ ਹੈਗਾ ਜੀ। ਅਤੇ ਉਹ ਕਹਿੰਦੇ ਅਸੀਂ ਤਾਂ ਐਵੇਂ ਹੀ ਕਰਾਂਗੇ, ਜਿਹੜਾ ਕੁਛ ਹੁੰਦਾ ਤੁਹਾਥੋਂ ਕਰ ਲਓ। ਕਹਿੰਦੇ ਵੀ ਸਾਡਾ ਤਾਂ ਮਰਨ ਹੋਇਆ ਪਿਆ, ਵੀ ਪਹਿਲਾਂ ਜੀਰੀ ਘੱਟ ਨਿਕਲੀ, ਹੁਣ ਤੁਸੀਂ ਸਾਨੂੰ ਕਣਕ ਦੀ ਬਿਜਾਈ ਵੀ ਨਹੀਂ ਕਰਨ ਦੇ ਰਹੇ। ਕਹਿੰਦੇ ਵੀ ਉਹ ਤਾਂ ਐਵੇਂ ਹੀ ਕਰਾਂਗੇ ਅਸੀਂ ਤਾਂ, ਜਿਹੜਾ ਕੁਛ ਹੁੰਦਾ ਉੱਥੋਂ ਕਰ ਲਓ। ਕਹਿੰਦੇ ਮਰਨਾ ਮਰੋ, ਕੁਛ ਮਰਜ਼ੀ ਕਰੋ। ਇਹ ਕਦਮ ਫਿਰ ਉਹਨਾਂ ਤੋਂ ਗੱਲ ਨਹੀਂ ਸਹਾਰੀ ਗਈ, ਤਾਂ ਕਰਕੇ ਉਹਨਾਂ ਨੂੰ ਇਹ ਕਦਮ ਚੱਕਣਾ ਪਿਆ।
ਕੀ ਪੀਤਾ ਹੁਣ?
ਜ਼ਹਿਰੀਲੀ ਉਹ ਪੀਤੀ ਸਪਰੇਅ ਜੀ, ਕਲੋਰੋ ਜੀ।
ਹੁਣ ਕਿਸ ਤਰ੍ਹਾਂ ਦੀ ਹਾਲਤ, ਕਿਸ ਤਰ੍ਹਾਂ ਦੀ?
ਕੰਡੀਸ਼ਨ ਖਰਾਬ ਹੈ ਜੀ ਹਾਲੇ।
ਕਿੱਥੇ ਦਾਖਲ ਨੇ?
ਟੋਹਾਣਾ ਹੋਸਪਿਟਲ 'ਚ ਐਡਮਿਟ ਨੇ ਜੀ।
ਜਸ਼ਨ, ਜਿਹੜੇ ਅਧਿਕਾਰੀ ਆਏ ਸੀ, ਕੌਣ ਸੀ ਅਧਿਕਾਰੀ? ਕੋਈ ਪੁਲਿਸ ਪ੍ਰਸ਼ਾਸਨ?
ਸਿਵਲ ਵਰਦੀ ਸੀ ਜੀ ਉਹਨਾਂ ਦੀ ਪਾਈ ਹੋਈ।
ਕੌਣ, ਪਤਾ ਨਹੀਂ ਲੱਗਿਆ ਵੀ ਕੌਣ ਸੀਗੇ?
ਨਾ ਜੀ।
ਅੱਛਾ, ਕਿੰਨੇ ਭੈਣ ਭਾਈ ਹੋ, ਕਿੰਨੀ ਜ਼ਮੀਨ ਹੈ ਤੁਹਾਡੀ?
ਦੋ ਭਰਾ ਜੀ ਅਸੀਂ, 12 ਕਿੱਲੇ ਨੇ ਜੀ। ਅੱਗੇ ਡੈਡੀ ਸਾਨੂੰ ਸ਼ੀਸ਼ੀ ਆਉਂਦੇ ਨੇ, ਅੱਗੇ ਡੈਡੀ ਉਹਨਾਂ ਦੇ ਭਰਾ ਨੇ ਜੀ ਦੋ। ਹਾਂਜੀ।